ਰੱਖੇ ਹੋਏ ਫਿਰ?
ਬੈਰੀਕੇਡ ਲਿਆਉਣ ਦਾ ਕੀ ਮਤਲਬ ਸੀ?
ਇੱਥੇ ਕਿੱਦਾਂ ਹੁੰਦੇ ਆ? ਤੁਸੀਂ ਇੱਥੇ ਕੀ ਕਰਨ ਆਏ ਹੋ?
ਇਹਦਾ ਕੋਈ ਬੈਨੀਫਿਟ ਨਹੀਂ ਹੈ ਸਰ।
ਹਮਦਰਦੀ ਲੈਣ ਦੇਣ
ਜਦੋਂ ਤੁਸੀਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਉਸ ਵੇਲੇ ਅੱਗ ਲਾ ਦੇਣੀ ਚਾਹੀਦੀ, ਏਦਾਂ ਦੇ ਬੰਦੇ ਨੂੰ ਖਤਮ ਕਰ ਦੇਣਾ ਚਾਹੀਦਾ।
ਤਾਂ ਹੁਣ ਚਲੋ ਘੰਟਾ ਤੁਸੀਂ ਉਹਨੂੰ ਬਚਾ ਕੇ ਰੱਖ
ਬਹੁਤ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ।
ਨਹੀਂ, ਤੁਹਾਨੂੰ ਕੁੜੀ ਕਿਉਂ ਨਾ ਲੱਭੀ? ਉਹ ਮੁੰਡਿਆਂ ਨੂੰ ਕੁੜੀ ਕਿਉਂ ਲੱਭੀ?
ਉਸ ਬੰਦੇ ਨੂੰ ਫਾਂਸੀ ਦੇਣੀ ਹੈ ਤੁਸੀਂ, ਫਾਂਸੀ ਚਾਹੀਦੀ ਸਾਨੂੰ।
ਜੱਜ ਨੇ ਕਿਉਂ ਦੇਣੀ? ਤੁਹਾਨੂੰ ਨਹੀਂ ਪਤਾ?
ਫਾਂਸੀ ਦੇਣੀ ਹੈ।
ਕੁੜੀ ਕਿਉਂ ਨਹੀਂ
ਅਸੀਂ
ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ?
ਅਸੀਂ ਖੜਾਂਗੇ।
ਨਹੀਂ, ਨਹੀਂ, ਤੁਹਾਡੇ ਕੋਲ ਕੁੜੀ ਕਿਉਂ ਨਾ
ਇੱਥੇ ਏਦਾਂ ਖੜੇ ਹੁੰਦੇ ਕੀ ਫਾਇਦਾ? ਤੁਸੀਂ ਅੱਗ ਲਾ ਦਿੰਦੇ।
ਤੁਸੀਂ ਇੱਥੇ ਖੜੇ ਕਿਉਂ ਹੋ? ਜਾਓ, ਤੁਸੀਂ ਵੀ ਜਾਓ ਉੱਧਰ। ਅਸੀਂ ਤਾਂ ਆਪਣੇ ਹਮਦਰਦੀ ਕਰਨ ਆਏ, ਹਮਦਰਦੀ ਕਰਨ ਆਏ ਅਸੀਂ। ਨਹੀਂ, ਨਹੀਂ, ਹਮਦਰਦੀ ਕਰਨ ਆਏ। ਫੈਸਲਾ ਤੁਹਾਨੂੰ ਬਹੁਤ ਵਧੀਆ ਆਉਂਦਾ ਹੈ।
ਚੱਲ ਆਇਆ, ਆਪਾਂ ਆਪਣਾ ਦੇਖਾਂਗੇ।
ਇਹ ਇਨਸਾਫ ਕਰਨਾ, ਜੇ ਤੁਸੀਂ ਕੰਮ ਇਹ ਕਰਨ ਤਾਂ ਇਹ ਹਾਲ ਹੀ ਨਾ ਹੋਣ।
ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ।
ਅਸੀਂ ਦੇਖਦੇ ਹਾਂ।
ਦਵਾ ਕੇ ਅਸੀਂ ਇਨਸਾਫ ਦਵਾ ਕੇ ਰਵਾਂਗੇ।
ਜੇ ਇਨਸਾਫ ਨਾ ਨਾ ਮਿਲਿਆ, ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ। ਜੇ ਤੁਸੀਂ
ਬਾਅਦ ਵਿੱਚ ਮੁੰਡਿਆਂ ਨੇ
ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ।
ਜੇ ਘੰਟਾ ਤੁਸੀਂ ਵੇਸਟ ਨਾ
ਪੁਲਿਸ ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ, ਕਮਾਲ ਹੋ ਗਈ।
ਹੈਂ?
ਕੁੜੀ ਨਹੀਂ ਲੱਭੀ ਇੰਨੀ ਦੇਰ ਦੀ, ਕੁੜੀ ਨਹੀਂ ਲੱਭੀ, ਕੀ ਪਤਾ ਸਾਹ ਰਹਿੰਦੇ।
ਤੁਸੀਂ ਮੁਸਕਰਾ ਰਹੇ ਹੋ। ਇਹ ਬੀਬਾ ਜਦੋਂ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਜਦੋਂ ਲੱਗਦਾ।
ਹਾਂ।
ਐਸੇ ਨੂੰ ਤੁਹਾਡੇ ਮੂੰਹਾਂ ਤੋਂ ਮੁਸਕਰਾਹਟ ਹੈ। ਹੈਂ, ਜਾ ਕੇ ਸਾਥ ਦੇਣ ਦੀ ਬਜਾਏ ਘੰਟਾ ਵਿਚਾਰੀ ਕੁੜੀ ਅੰਦਰ ਕੀ ਤੜਪਦੀ ਹੋਣੀ। ਪ੍ਰੂਫ ਲਿਆ। ਉਹ ਮਾਂ ਜਿਹੜੀ ਪ੍ਰੂਫ ਹੈਗੀ।
ਅਸੀਂ ਨਹੀਂ ਲੈ ਕੇ ਆਏ।
ਅਸੀਂ ਨਹੀਂ ਲੈ ਕੇ ਆਏ। ਨਹੀਂ, ਤੁਹਾਨੂੰ ਅਸੀਂ ਲੈ ਕੇ ਆਏ, ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੇ ਇਹ ਸਾਰੇ। ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ।
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਚੱਲ ਆਇਆ, ਆਪਾਂ ਆਪਣੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਹੁਣ? ਕੀ ਕੀ ਗੱਲ ਕੀ ਹੋਈ ਜੀ, ਹੁਣ ਦੱਸੋ।
ਚੱਲ, ਚੱਲ, ਚੱਲ।
ਦੇਖੋ ਜੀ, ਬੱਚਾ ਕਹਿੰਦੇ ਮਰੇ, ਕੁੜੀ ਨਹੀਂ ਲੱਭ ਰਹੀ ਸੀ ਮਾਂ।